ਇੰਡੀਆ 'ਚ ਰੇਪ ਦਿਨੋਂ ਦਿਨ ਵਧੀ ਜਾਂਦੇ ਨੇ ਤੇ ਕਈ ਵਾਰ ਤਾਂ ਇਹ ਹੁੰਦਾ ਕਿ ਜਿਹਨੇ ਰੇਪ ਕਰਿਆ ਉਹ ਆਜ਼ਾਦ ਘੁੰਮਦੇ ਨੇ ਤੇ ਜਿਨ੍ਹਾਂ ਨਾਲ ਹੋਇਆ ਉਹਨਾਂ ਦੀ ਜ਼ਿੰਦਗੀ ਬਹੁਤ ਬੁਰੀ ਹੋ ਜਾਂਦੀ ਹੈ। ਤੇ ਬਾਅਦ 'ਚ ਕੈਂਡਲ ਮਾਰਚ ਕਰਨ ਨਾਲੋਂ ਜਾਂ ਫਿਰ ਪੋਸਟਾਂ ਪਾਉਣ ਨਾਲੋਂ ਬਿਹਤਰ ਇਹ ਹੈ ਕਿ ਆਪਣੇ ਕੋਲ ਕੋਈ ਸਮਾਧਾਨ ਹੋਵੇ, ਆਪਣੇ ਕੋਲ ਕੋਈ ਵੇ ਹੋਵੇ ਕਿ ਆਪਾਂ ਉਹਨਾਂ ਨੂੰ ਪਹਿਲਾਂ ਹੀ ਰੋਕ ਸਕੀਏ, ਵਾਪਰਨ ਤੋਂ ਰੋਕ ਸਕੀਏ, ਉਹਨਾਂ ਨੂੰ ਹੋਣ ਤੋਂ ਰੋਕ ਸਕੀਏ। ਉਹਦੇ ਲਈ ਆਪਾਂ ਇੱਕ ਐਪ, ਮੋਬਾਈਲ ਐਪ ਬਣਾਈ ਹੈ। ਐਪ ਦਾ ਨਾਮ ਹੈ ਫਰੈਂਡੋ। ਫਰੈਂਡੋ ਫਿਲਹਾਲ ਟਰਾਇਲ ਮੋਡ 'ਤੇ ਹੈ, ਐਂਡਰੋਇਡਸ 'ਤੇ ਅਵੇਲੇਬਲ ਆ, ਸਾਰੇ ਡਾਊਨਲੋਡ ਕਰੋ। ਉਹਦੇ ਵਿੱਚ ਫੀਚਰ ਇਹ ਹੈ, ਬਹੁਤ ਸਾਰੇ ਫੀਚਰ ਨੇ, ਪਰ ਜਿਹੜਾ ਮੈਨੂੰ ਮੇਨ ਫੀਚਰ ਸਾਡਾ ਮਕਸਦ ਸੀਗਾ ਕਿ ਜਦੋਂ ਕਿਸੇ ਨੂੰ ਲੱਗੇ ਕਿ ਮੈਂ ਇਸ ਸਿਚੁਏਸ਼ਨ 'ਚ ਫਸਣ ਲੱਗੀ ਹਾਂ, ਕਿ ਉਹਨੂੰ ਡਾਊਟ ਹੋਵੇ ਕਿ ਮੇਰੇ ਇਰਦ ਗਿਰਦ ਮਾਹੌਲ ਇਹੋ ਜਿਹਾ ਬਣ ਰਿਹਾ ਹੈ, ਕੋਈ ਪਿੱਛਾ ਕਰ ਰਿਹਾ ਹੈ, ਜਾਂ ਫਿਰ ਮੈਂ ਇਕੱਲੀ ਹਾਂ, ਜਾਂ ਫਿਰ ਕਈ ਵਾਰ ਕੈਬਸ ਦੇ ਵਿੱਚ ਵੀ ਇਸ ਤਰ੍ਹਾਂ ਹੁੰਦਾ, ਕੈਬਸ ਵਾਲੇ ਵੀ ਕਈ ਵਾਰ ਇਸ ਤਰ੍ਹਾਂ ਕਰਦੇ ਨੇ ਕਿ ਕੋਈ ਗਲਤ ਵੇ 'ਤੇ ਲੈ ਚੱਲਿਆ, ਤਾਂ ਉਦੋਂ ਬੰਦੇ ਨੂੰ ਇਹ ਹੁੰਦਾ ਕਿ ਨੀਅਰ ਬਾਈ ਮੇਰੇ ਕੌਣ ਹੈ ਜਾਂ ਕੋਈ ਮਦਦ ਕਰ ਸਕਦਾ। ਕਿਉਂਕਿ ਵੱਧ ਤੋਂ ਵੱਧ ਇੱਕ ਕੁੜੀ ਕੀ ਕਰ ਸਕਦੀ ਹੈ? ਆਪਣੇ ਭਾਈ ਨੂੰ ਫੋਨ ਕਰ ਸਕਦੀ ਹੈ, ਆਪਣੇ ਬੁਆਏਫਰੈਂਡ ਨੂੰ, ਆਪਣੇ ਹਸਬੈਂਡ ਨੂੰ ਫੋਨ ਕਰ ਸਕਦੀ ਹੈ ਨਾ, ਆਪਣੇ ਪਾਪਾ ਨੂੰ ਫੋਨ ਕਰ ਸਕਦੀ ਹੈ। ਹੋ ਸਕਦਾ ਉਹ ਕਿੰਨੀ ਦੂਰ ਹੋ ਸਕਦੇ ਨੇ, ਕੋਈ ਚੰਡੀਗੜ੍ਹ 'ਚ ਹੋਵੇ, ਉਹਦੀ ਫੈਮਿਲੀ ਕੀ ਪਤਾ, ਜਾਂ ਉਹਦੇ ਵੈਲ ਵਿਸ਼ਰ ਕੀ ਪਤਾ ਲੁਧਿਆਣੇ ਹੋਣ, ਹੋ ਸਕਦਾ ਅੰਮ੍ਰਿਤਸਰ ਹੋਣ, ਜਾਂ ਫਿਰ ਦਿੱਲੀ ਵੀ ਹੋ ਸਕਦੇ ਆ, ਜਾਂ ਫਿਰ ਹੋ ਸਕਦਾ ਕਿਸੇ ਨਾਲ ਅਸਾਮ 'ਚ ਰੇਪ ਹੋਣ ਲੱਗਿਆ ਅਤੇ ਉਹਦੇ ਵੈਲ ਵਿਸ਼ਰ ਪਤਾ ਨਹੀਂ ਕਿੱਥੇ ਹੋਣਗੇ। ਤਾਂ ਆਪਾਂ ਪਤਾ ਹੀ ਆ ਸਾਰਿਆਂ ਨੂੰ ਕਿ ਸਮਾਜ ਦੇ ਵਿੱਚ ਵਧੀਆ ਲੋਕ ਵੀ ਹੈਗੇ ਹੀ ਨੇ। ਅਤੇ ਉਹਦੇ ਵਿੱਚ ਇੱਕ ਫੀਚਰ ਹੈ ਕਿ ਨੀਅਰ ਬਾਈ ਲੋਕਾਂ ਨੂੰ ਤੁਸੀਂ ਇੱਕ ਨੋਟੀਫਿਕੇਸ਼ਨ ਭੇਜ ਸਕਦੇ ਹੋ ਕਿ ਐਮਰਜੈਂਸੀ ਹੈ। ਤਾਂ ਉਹ ਜਿਨ੍ਹਾਂ ਜਿਨ੍ਹਾਂ ਕੋਲ ਉਹ ਐਪ ਹੋਊਗੀ, ਉਹਨਾਂ ਕੋਲ ਉਹਦਾ ਅਲਰਟ ਜਾਊਗਾ। ਅਤੇ ਉਹਦਾ ਆਪਾਂ ਇੱਕ ਰੇਡੀਅਸ ਰੱਖਿਆ ਹੋਇਆ ਹੈ, ਜਿਵੇਂ ਫੋਰ ਐਗਜ਼ਾਮਪਲ ਆਪਾਂ 10 ਕਿਲੋਮੀਟਰ ਜਾਂ 5 ਕਿਲੋਮੀਟਰ ਰੱਖ ਸਕਦੇ ਹਾਂ, ਉਹਨੂੰ ਘਟਾ ਵੀ ਸਕਾਂਗੇ ਜਿਵੇਂ ਜਿਵੇਂ ਇਹਦੇ ਯੂਜ਼ਰਸ ਵਧਣਗੇ। ਉਹਦੇ ਨਾਲ ਕੀ ਹੋਊਗਾ ਕਿ ਜਿਨ੍ਹਾਂ ਜਿਨ੍ਹਾਂ ਨੂੰ ਉਹ ਨੋਟੀਫਿਕੇਸ਼ਨ ਗਿਆ, ਉਹਨਾਂ ਕੋਲ ਐਗਜ਼ੈਕਟ ਲੋਕੇਸ਼ਨ ਪਹੁੰਚ ਜੂਗੀ ਕਿ ਜਿੱਥੇ ਇਹ ਘਟਨਾ ਹੋਣ ਦਾ ਖਤਰਾ ਹੈ। ਹੋ ਸਕਦਾ ਕਿਸੇ ਦਾ ਮਰਡਰ ਹੋਣ ਲੱਗਿਆ ਹੋਵੇ, ਹੋ ਸਕਦਾ ਕਿਸੇ ਦਾ ਰੇਪ ਹੋਣ ਲੱਗਿਆ, ਜਾਂ ਫਿਰ ਹੋ ਸਕਦਾ ਕਿਸੇ ਨੂੰ ਹੋਰ ਐਮਰਜੈਂਸੀ ਜ਼ਰੂਰਤ ਹੈ। ਉਹਦੇ ਉੱਪਰ ਤੁਸੀਂ ਟਾਈਪ ਵੀ ਕਰ ਸਕਦੇ ਹੋ। ਜੇ ਤੁਸੀਂ ਐਮਰਜੈਂਸੀ 'ਚ ਤਾਂ ਤੁਸੀਂ ਜਸਟ ਕਲਿੱਕ ਕਰਨਾ ਕਿ ਮੈਂ ਡੇਂਜਰ 'ਚ ਹਾਂ। ਕਲਿੱਕ ਉਹਦੇ 'ਤੇ, ਡੇਂਜਰ ਵਾਲੇ ਬਟਨ 'ਤੇ ਕਲਿੱਕ ਕਰੋਗੇ ਜਾਂ ਜਿਹੜੀ ਅਰਜੈਂਟ ਐਮਰਜੈਂਸੀ ਹੈਲਪ 'ਤੇ ਕਲਿੱਕ ਕਰੋਗੇ, ਨਾਲ ਦੀ ਨਾਲ ਤੁਹਾਡਾ ਨੋਟੀਫਿਕੇਸ਼ਨ ਨੀਅਰ ਬਾਈ 10-15 ਕਿਲੋਮੀਟਰ ਦੇ ਏਰੀਏ ਦੇ ਵਿੱਚ ਜਿੰਨੇ ਵੀ ਲੋਕ ਹੋਣਗੇ, ਵੈਰੀਫਾਈਡ ਹੋਣਗੇ ਐਪ ਦੇ ਉੱਪਰ। ਜਦੋਂ ਤੁਸੀਂ ਇਹਨੂੰ ਡਾਊਨਲੋਡ ਵੀ ਕਰੋਗੇ ਤੇ ਤੁਹਾਨੂੰ ਪ੍ਰੋਪਰ ਵੈਰੀਫਿਕੇਸ਼ਨ ਕਰਨੀ ਪਊਗੀ, ਜਿਵੇਂ ਆਪਣਾ ਆਧਾਰ ਕਾਰਡ ਜਾਂ ਫਿਰ ਆਪਣਾ ਪਾਸਪੋਰਟ ਵਗੈਰਾ ਫੜ ਕੇ ਨਾਲ ਖੜੋਗੇ ਤਾਂ ਵਨ ਬਾਈ ਵਨ ਮੇਰੀ ਟੀਮ ਦੇ ਬੰਦੇ ਜਿਹੜੇ ਡਿਵੈਲਪਰ ਨੇ, ਉਹ ਵਨ ਬਾਈ ਵਨ ਹਰ ਇੱਕ ਚੀਜ਼ ਨੂੰ ਵੈਰੀਫਾਈ ਕਰਕੇ ਇਹਦੇ 'ਤੇ ਸਾਰੇ ਵੈਰੀਫਾਈਡ ਪੀਪਲ ਹੋਣਗੇ। ਤੇ ਮੈਨੂੰ ਲੱਗਦਾ ਕਿ ਜਿਨ੍ਹਾਂ ਜਿਨ੍ਹਾਂ ਨੂੰ ਆਪਣੀਆਂ ਭੈਣਾਂ ਨਾਲ ਪਿਆਰ ਹੈ ਜਾਂ ਫਿਰ ਕਿਸੇ ਦੀ ਗਰਲਫ੍ਰੈਂਡ ਵੀ ਹੁੰਦੀ ਹੈ, ਕਿਸੇ ਦੀ ਵਾਈਫ ਹੁੰਦੀ ਹੈ, ਆਪਾਂ ਹਮੇਸ਼ਾ ਨਾਲ ਨਹੀਂ ਹੁੰਦੇ ਉਹਨਾਂ ਦੇ, ਤੇ ਆਪਾਂ ਨੂੰ ਉਹਨਾਂ ਦੀ ਬੈਕ ਤੇ ਉਹਨਾਂ ਦਾ ਫਿਕਰ ਲੱਗਿਆ ਰਹਿੰਦਾ ਹੁੰਦਾ। ਜਿਹੜੀ ਇਹ ਐਪ ਹੈ, ਮੁੰਡਿਆਂ ਦੇ ਫੋਨਾਂ 'ਚ ਤਾਂ ਹੋਣੀ ਚਾਹੀਦੀ ਹੈ ਕਿਉਂਕਿ ਉਹ ਉਹਨਾਂ ਦੀ ਹੈਲਪ ਕਰ ਸਕਦੇ ਆ। ਕੁੜੀਆਂ ਦੇ ਫੋਨਾਂ 'ਚ ਤਾਂ ਹੋਣੀ ਚਾਹੀਦੀ ਹੈ ਕਿਉਂਕਿ ਉਹਨਾਂ ਨੂੰ ਕਦੇ ਵੀ ਲੋੜ ਪੈ ਸਕਦੀ ਆ। ਕੁਛ ਰਹਿ ਗਿਆ ਹੋਇਆ ਮੈਂ ਦੱਸ ਦੂੰਗਾ ਬਾਅਦ 'ਚ। ਬਾਕੀ ਤੁਸੀਂ ਇਹਨੂੰ ਡਾਊਨਲੋਡ ਕਰੋ। ਫਿਲਹਾਲ ਹਜੇ ਐਂਡਰੋਇਡਸ ਤੇ ਹੈ, ਕਿਉਂਕਿ ਜੇ ਬਹੁਤ ਸਾਰੇ ਇਕੱਠੇ ਡਾਊਨਲੋਡਸ ਹੋ ਜਾਣਗੇ ਫਿਰ ਵੈਰੀਫਾਈ ਕਰਨਾ ਵੀ ਔਖਾ ਹੋ ਜਾਊਗਾ। ਮੈਨੂੰ ਲੱਗਦਾ ਮੈਂ ਆਪਣਾ ਮੈਸੇਜ ਕਨਵੇ ਕਰ ਚੁੱਕਿਆ। ਜੇ ਕੁਝ ਭੁੱਲ ਗਿਆ ਹੋਇਆ ਫਿਰ ਮੈਂ ਬਾਅਦ 'ਚ ਦੱਸ ਦੂੰਗਾ, ਤੁਸੀਂ ਮੈਨੂੰ ਪੁੱਛ ਵੀ ਸਕਦੇ।